ਤੇ ਗਾਈਜ਼, ਅਸੀਂ ਮੇਰੀ ਤੇ ਸਿੱਧੂ ਦੀਆਂ ਬੁੱਕਸ ਜਿਹੜੀਆਂ ਉਹ ਲੈ ਲਈਆਂ, ਅਸੀਂ ਤੁਹਾਨੂੰ ਹਲੇ ਨਹੀਂ ਦਿਖਾਉਂਦੇ। Hello guys, welcome to my new vlog. ਤੇ ਅੱਜ ਅਸੀਂ ਜਾਵਾਂਗੇ ਸਿਦਕ ਤੇ ਮੇਰੀਆਂ ਬੁੱਕਸ ਲੈਣ। ਤੇ ਹੁਣੀ ਮੈਂ ਪਾਪਾ ਨੂੰ ਫੋਨ ਕੀਤਾ, ਮੈਂ ਪਾਪਾ ਨੂੰ ਕਿਹਾ ਕਿ ਜਲਦੀ ਆ ਜਾਓ ਤੁਸੀਂ, ਕਿਤੇ ਰੁਕਿਓ ਨਾ। ਤੇ ਪਾਪਾ ਕਹਿੰਦੇ ਠੀਕ ਹੈ, ਮੈਂ ਸਿੱਧਾ ਘਰੇ ਹੀ ਆਊਂਗਾ। ਤੇ ਹੁਣ ਪਾਪਾ ਆਉਣ ਵਾਲੇ ਨੇਗੇ, 4 ਵੱਜ ਗਏ ਨੇ। ਹੁਣ ਪਾਪਾ ਆਉਣ ਵਾਲੇ, ਦੇਖਦੇ ਲੇਟ ਹੁੰਦੇ ਆ, ਮਤਲਬ ਠੀਕ, ਕਿਉਂਕਿ ਲੈਣਾ ਨਾ ਸਮਾਨ ਤਾਂ ਹਨੇਰਾ ਹੋ ਜਾਂਦਾ, ਇਸ ਕਰਕੇ। ਤੇ ਗਾਈਜ਼, ਪਾਪਾ ਆ ਗਏ ਨੇਗੇ। ਤੁਸੀਂ ਲੇਟ ਹੋ ਗਏ, ਤੁਸੀਂ ਅੱਧਾ ਘੰਟਾ ਕਿਹਾ ਸੀ। ਤੇ ਗਾਈਜ਼, ਸਮਾਨ ਤਾਂ ਸਾਰਾ ਲੈ ਲਿਆ ਹੈਗਾ ਤੇ ਬਸ ਹੁਣ ਅਸੀਂ ਚੱਲਾਂਗੇ। ਤੇ ਦੇਖੋ, ਪਾਪਾ ਨਾ ਆਏ ਸੀਗੇ 4:30 ਵਜੇ ਤੇ ਹੁਣ ਅਸੀਂ ਜਾ ਰਹੇ ਹਾਂ 6:30 ਵਜੇ, ਦੇਖ ਲਓ। ਪਰ ਇੱਕ ਗੱਲ ਹੈ, ਅਸੀਂ ਵਲੌਗ ਵੀ ਐਡਿਟ ਕਰਨਾ ਸੀ, ਮਤਲਬ ਜਿਹੜਾ ਪਿਛਲਾ ਵਲੌਗ ਹੈ ਸਿੱਧੂ ਦੇ ਹੈਪੀ ਬਰਥਡੇ ਵਾਲਾ, ਮਤਲਬ ਉਹ ਥੋੜਾ ਲੇਟ ਹੋ ਗਿਆ ਸੀਗਾ, ਇਸ ਕਰਕੇ ਅਸੀਂ ਉਹ ਮਤਲਬ ਪਾਪਾ ਉਹ ਕਰ ਰਹੇ ਸੀਗੇ, ਪਾਪਾ ਕਹਿੰਦੇ ਚਲੋ ਪਾ ਦਾਂਗੇ ਆ ਕੇ। ਉਹ ਆਏਂ ਨਹੀਂ ਕਰਦੇ ਹੁੰਦੇ, ਹੁਣੀ ਸੁੱਟ ਦੇਣਾ ਸੀ ਮੈਨੂੰ ਵਿੱਚ ਵੱਜ ਕੇ ਤੁਸੀਂ। ਕਿਹਦੇ ਚ ਕਰੰਟ ਹੈ?
ਕਰੰਟ ਮਾਰ ਦੇ।
ਪਾਪਾ ਕਹਿੰਦੇ ਇਹ ਏਕਮ ਨਾ ਬਾਹਰ ਗਿਆ ਸੀ, ਉੱਥੇ ਡੌਗੀ ਦਿਖ ਗਏ ਹੋਣੇ ਇਹਨਾਂ ਨੂੰ। ਅਭੀ ਨੇ ਏਕਮ ਦੇ ਥੱਪੜ ਮਾਰੇ, ਰੋਣ ਲੱਗ ਗਿਆ ਅੰਦਰ ਆ ਕੇ। ਪਾਪਾ ਕਹਿੰਦੇ ਗੁੱਸਾ ਖਤਮ ਹੋ ਗਿਆ ਤੇਰਾ? ਕਹਿੰਦਾ ਕਿੱਥੇ ਖਤਮ ਹੋ ਗਿਆ, ਕਿੱਥੇ ਖਤਮ ਹੋ ਮਾਰੇ।
ਡੌਗੀ ਫਿਰਦੇ ਨੇ ਬਾਹਰ।
ਮੈਨੂੰ ਤਾਂ ਆਪ ਸੱਚੀ ਸੁਪਨਾ ਆਇਆ ਸੀ ਕਿ ਡੌਗੀ ਨੇ ਨਾ ਮੇਰੇ ਪੈਰ ਤੇ ਦੰਦੀ ਵੱਢਤੀ। ਗਾਈਜ਼, ਅਸੀਂ ਬੁੱਕਸ ਤਾਂ ਲੈ ਲਈਆਂ, ਦੇਖੋ ਬੈਗ ਭਰ ਗਿਆ ਪੂਰਾ। ਤੇ ਗਾਈਜ਼, ਅਸੀਂ ਮੇਰੀ ਤੇ ਸਿੱਧੂ ਦੀਆਂ ਬੁੱਕਸ ਜਿਹੜੀਆਂ ਉਹ ਲੈ ਲਈਆਂ। ਸੋ ਅਸੀਂ ਤੁਹਾਨੂੰ ਦੱਸਾਂਗੇ ਵੀ ਅਸੀਂ ਕਦੋਂ ਦਿਖਾਵਾਂਗੇ ਤੁਹਾਨੂੰ ਬੁੱਕਸ, ਪਰ ਅੱਜ ਨਹੀਂ ਦਿਖਾਉਂਦੇ।
ਇਹਨੂੰ ਬੁੱਕਸ ਦਾ ਕੋਈ ਹੈ ਹੀ ਨਹੀਂ, ਉਹਨੂੰ ਤਾਂ ਬਸ ਆਹ ਆ ਟਾਰਚ ਲਾ ਲਈ।
ਇਹਨੇ ਆਪਣੀ ਟਾਰਚ ਜੀ ਲੈ ਗਈ, ਇਹਨੂੰ ਇੰਨੇ 'ਚ ਹੀ ਖੁਸ਼ ਹੋਈ ਜਾਂਦਾ। ਉੱਥੇ ਬੁੱਕਸ ਬਾਰੇ ਇਹਨੂੰ ਕੁਝ ਨਹੀਂ ਪਤਾ ਸੀ। ਪਾਪਾ ਮੈਂ ਆਹ ਟਾਰਚ ਲੈਣੀ ਹੈ, ਟਾਰਚ ਉੱਥੇ ਲੈ ਕੇ ਘੁੰਮੀ ਗਿਆ ਬਸ ਇਹ।
ਦਿਖਾ।
ਦੇਖੋ, ਬਲੂ ਕਲਰ ਦੀ ਇਹਨੇ ਟਾਰਚ ਲਈ ਹੈ।
ਬੁੱਕਸ ਲੈ ਕੇ ਨਾ
ਆਈਡੀਆਂ ਆਈਡੀਆਂ ਜਿਹੜੀਆਂ ਲੱਗੀਆਂ ਹੋਈਆਂ ਵੱਡੀਆਂ ਸਾਰੀਆਂ, ਇਹ ਕਾਹਦੇ ਵਾਸਤੇ ਹੈ? ਤੇ ਗਾਈਜ਼, ਹੁਣ ਅਸੀਂ ਆਏ ਸੀਗੇ ਪੈਟਰੋਲ ਪਵਾਉਣ ਵਾਸਤੇ ਤੇ ਪਾਪਾ ਪਵਾਈ ਜਾਂਦੇ ਨੇਗੇ ਪੈਟਰੋਲ। ਤੇ ਆਹ ਦੇਖੋ ਆ ਕੀ ਕਰੀ ਜਾਂਦਾ, ਖੜਾ ਹੋ ਜਾ ਭਰਾਵਾ। ਤੇ ਗਾਈਜ਼, ਅਸੀਂ ਬੁੱਕਸ ਤਾਂ ਲੈ ਆਏ ਸੀਗੇ ਤੇ ਬੁੱਕਸ ਅਸੀਂ ਆ ਗਈਆਂ ਨੇ ਸਾਡੀਆਂ। ਅਸੀਂ ਕੱਲ ਲੈ ਕੇ ਆਏ ਸੀ ਤੇ ਅੱਜ ਸੈਕਿੰਡ ਡੇ ਹੈਗਾ ਸਾਡਾ। ਮਤਲਬ ਕੱਲ ਬੁੱਕਸ ਲੈ ਕੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਇਆ ਹੀ ਨਹੀਂ ਕੁਛ, ਇਸ ਕਰਕੇ ਕਿਉਂਕਿ ਬਾਹਲਾ ਕੰਮ ਜਿਹਾ ਹੋ ਗਿਆ ਸੀ, ਹਨੇਰਾ ਵੀ ਬਹੁਤ ਹੋ ਗਿਆ ਸੀ। ਇੱਕ ਵਾਰ ਹਨੇਰੇ 'ਚ ਫਿਰ ਤੁਹਾਨੂੰ ਪਤਾ ਹੀ ਹੈ ਵਲੌਗ ਬਣਦਾ ਨਹੀਂ ਹੈਗਾ ਸਹੀ ਤਰ੍ਹਾਂ। ਇਸ ਤਰ੍ਹਾਂ ਚਲੋ ਅਸੀਂ ਕਿਹਾ ਵੀ ਸੈਕਿੰਡ ਡੇ ਬਣਾ ਲਾਂਗੇ। ਤੇ ਸਿੱਧੂ ਤੇ ਮੇਰੀਆਂ ਬੁੱਕਸ ਤਾਂ ਆ ਗਈਆਂ ਤੇ ਮੇਰੀ ਜਿਹੜੀ ਡਰੈਸ ਹੈਗੀ ਉਹਦੀ ਸ਼ਰਟ ਆ ਗਈ ਹੈ ਤੇ ਪੈਂਟ ਨਹੀਂ ਮਿਲੀ। ਮੰਮਾ, ਆਪਾਂ ਕਿੰਨੀਆਂ ਦੁਕਾਨਾਂ ਤੇ ਗਏ, ਪੈਂਟ ਮਿਲੀ?
ਪੈਂਟ ਨਾ ਮਿਲੀ ਨਹੀਂ ਹੈਗੀ ਤੇਰੇ ਸਾਈਜ਼ ਦੀ, ਤਾਂ ਹੀ ਤੈਨੂੰ ਕਹਿੰਦੇ ਖਾ ਪੀ ਲਿਆ ਕਰ ਮਾੜਾ ਜਿਹਾ।
ਪੈਂਟ ਨਹੀਂ, ਪੈਂਟ ਤਾਂ ਮਤਲਬ ਮਿਲੀ ਹੈ, ਮਤਲਬ ਬਹੁਤ ਹੈਗੀਆਂ, ਮੇਰੇ ਲੱਕ ਤੇ ਆਉਂਦੀ ਨਹੀਂ
ਹਾਂ,
ये देखो मेरी टॉर्च।
ਹੈਗੀ। ਆ ਦੇਖ ਇਹਦੀ ਟੌਰ।
ਤਾਂ ਹੀ ਤਾਂ ਇਹਨੂੰ ਕਹਿੰਦੇ ਵੀ ਖਾਇਆ ਕਰ, ਸਿਰਫ ਮੈਗੀ ਮੈਗੀ ਮੈਗੀ।
नीचे देखो, नीचे ना दिखा दे, नीचे देखो।
ਹੋਰ ਫਿਰ ਅੱਜ ਪਾਪਾ ਕਹਿੰਦੇ ਚਲੋ ਅੱਜ ਫਿਰ ਤੋਂ ਆ ਕੇ, ਮੈਂ ਜਦੋਂ ਆ ਗਿਆ ਕੰਮ ਤੋਂ ਫਿਰ ਆਪਾਂ ਦੇਖ ਕੇ ਆਵਾਂਗੇ ਇੱਕ ਵਾਰੀ ਪੈਂਟ। ਤੇ ਸਿੱਧੂ ਦਾ ਬੈਗ ਵੀ ਨਹੀਂ ਮਿਲਿਆ ਕੱਲ੍ਹ ਨੂੰ, ਇਹਨੂੰ ਕੁਝ ਪਸੰਦ ਨਹੀਂ ਆਉਂਦਾ ਹੁੰਦਾ, ਤੇ ਇਹਦਾ ਬੈਗ ਵੀ ਲਿਆਉਣਾ ਹੈਗਾ। ਉੱਥੇ ਬੱਚਿਆਂ ਵਾਲੇ ਬੈਗ ਘੱਟ ਹੀ ਸੀਗੇ, ਦੂਸਰੇ ਸੀ ਵੱਡਿਆਂ ਵਾਲੇ।
ਓਏ ਅੱਛਾ ਨਹੀਂ, ਬਾਅਦ ਚ ਕੱਲ ਨੂੰ ਲੈ ਕੇ ਜਾਈ ਇਹਨੂੰ।
ਤੇ ਇੱਕ ਸਿੱਧੂ ਟਿਫਨ ਲੈ ਕੇ ਆਏਗਾ,
ਆਜੋ।
ਤੋੜ ਨਾ ਲਿਆਈ, ਬਸ ਲਗਾਉਣਾ ਸਿੱਖ ਲੈ ਪਹਿਲਾਂ।
ਦਿਖਾ ਦੇ ਲੈ। ਹਾਂ ਸੋਹਣਾ, ਵੈਸੇ ਮੈਨੂੰ ਤਾਂ ਸੋਹਣਾ ਲੱਗਿਆ।
मैंने तो बस सोना लग गया।
ਸਿੱਧੂ ਦੇ ਹਿਸਾਬ ਨਾਲ ਤਾਂ ਠੀਕ ਹੀ ਹੈ।
ये तो मेरा लंच बॉक्स था फेवरेट ब्लू।
ਹਾਂ, ਇਹਦੇ ਲੌਕ ਜੇ ਨਾ ਆ, ਲੌਕ ਨਾ ਤੋੜ ਕੇ ਲਿਆਈ ਸਿੱਧੂ।
ਹੁਣ ਤੁਹਾਨੂੰ ਆਏ
ਅੱਛਾ, ਇਹ ਸਹੀ ਤਰ੍ਹਾਂ ਲਗਾਈ ਪਹਿਲਾਂ ਇਹਨੂੰ, ਨਹੀਂ ਤਾਂ ਮੈਂ ਤਾਂ ਇਹਨੂੰ ਸਿੰਪਲ ਜਿਹਾ ਲੈ ਕੇ ਦੇਣਾ ਸੀ, ਪਰ ਇਹ ਕਹਿੰਦਾ ਮੰਮਾ ਮੈਨੂੰ ਆਹ ਸੋਹਣਾ ਲੱਗਦਾ।
ਆਹੋ, ਇਹਦੇ ਮਗਰ ਪੈ ਗਿਆ, ਮੈਂ ਤਾਂ ਆਹ ਲੈਣਾ ਆਹ ਲੈਣਾ।
ਇਹ ਜਿੱਦ ਕਰਨ ਲੱਗ ਗਿਆ। ਮੈਂ ਆ ਬਲੂ ਟਾਰਚ ਦੇ ਮਗਰ ਆ ਬਲੂ ਟਿਫਨ, ਬਸ ਮੈਨੂੰ ਆਹੀ ਚਾਹੀਦਾ ਮੈਂ ਹੋਰ ਕੋਈ ਲੈਣਾ ਨਹੀਂ।
ਮੈਨੂੰ ਤਾਂ ਬਲੂ ਹੀ ਕਲਰ ਪਸੰਦ ਹੈ, ਕਹਿੰਦਾ ਮੈਂ ਤਾਂ ਬਲੂ ਹੀ ਲਊਂਗਾ। ਉਹ ਲੈ ਟਾਰਚ ਟਿਫਨ 'ਚ।
ਮੈਂ ਤਾਂ ਨਹੀਂ ਤਾਂ ਜੇ ਸਿੰਪਲ, ਮੈਂ ਕਿਹਾ ਸਿੰਪਲ ਲੈ ਦਾਂਗੇ। ਆਹ ਨਾ ਤੋੜ ਦਈ ਇਹਨਾਂ ਦੇ ਪੁੱਤ ਲੌਕ ਆ ਦੇ।
ਹੋਰ ਇਹ ਕੰਚ ਦਾ ਹੈ ਕਿ ਪਲਾਸਟਿਕ ਹੈ?
ਨਹੀਂ ਨਹੀਂ, ਪਲਾਸਟਿਕ ਹੁੰਦਾ ਵੈਸੇ ਤਾਂ।
ਕੰਚ।
ਇਹ ਹੈਗਾ ਵੀ ਥੋੜਾ ਉਦਾਂ ਨਾ, ਜਲਦੀ ਜਲਦੀ ਕਰਨ ਵਾਲਾ ਆ, ਹੌਲੀ ਹੌਲੀ ਲਾਈ।
आए मारूंगा तो टूटेगी।
ਚਲੋ ਹੋ ਗਿਆ।
ਆਏ ਮਾਰੇਗਾ ਟੁੱਟ ਜੂ, ਫਿਰ ਮੁੜ ਕੇ ਨਹੀਂ ਮੈਂ ਲੈ ਕੇ ਜੇ ਨਾ ਵੀ
ਤੇ ਹੁਣ ਅਸੀਂ ਤੁਹਾਨੂੰ ਆਪਣੀਆਂ ਬੁੱਕਸ ਦਿਖਾ ਦਿੰਨੇ ਹੈਗੇ। ਤੇ ਗਾਇਸ ਤੁਹਾਨੂੰ ਮੈਂ ਸਭ ਤੋਂ ਪਹਿਲਾਂ ਸਿੱਧੂ ਦੀਆਂ ਬੁੱਕਸ ਦਿਖਾ ਦਿੰਨੀ ਹੈਗੀ, ਠੀਕ ਹੈ ਸਿੱਧੂ?
ठीक है।
ਸਭ ਤੋਂ ਪਹਿਲਾਂ ਸਿੱਧੂ ਦੀ ਆ ਹੈਗੀ ਹੈ ਹਿੰਦੀ ਦੀ ਬੁੱਕ, ਲਰਨ ਕਰਨ ਵਾਲੀ ਹੈ, ਠੀਕ ਹੈ। ਉਸ ਤੋਂ ਬਾਅਦ ਹੈਗੀ ਹੈ ਸਿੱਧੂ ਦੀ ਸਰਵਿਤ ਗਣਿਤ, ਇਹ 'ਚ ਮੈਥ ਦੀ ਬੁੱਕ ਹੈ। ਮਤਲਬ ਸਿੱਧੂ ਹੋਰਾਂ ਦਾ ਸਕੂਲ ਹਿੰਦੀ ਮੀਡੀਅਮ ਹੈ ਨਾ, ਇਸ ਕਰਕੇ ਬੁੱਕਸ ਤੇ ਹਿੰਦੀ 'ਚ ਲਿਖਿਆ ਹੋਇਆ ਹੈਗਾ। ਤੇ ਹੈਗੀ ਹੈ ਡਰਾਇੰਗ ਦੀ ਬੁੱਕ, ਡਰਾਇੰਗ ਦੀ ਬੁੱਕ। ਵਾਓ, ਕਿੰਨਾ ਸੋਹਣਾ ਬਣਿਆ, ਦੇਖੋ ਮੂਨ ਕਿੰਨਾ ਸੋਹਣਾ ਲੱਗ ਰਿਹਾ। ਬਹਿ ਜਾਓ, ਬਹਿ ਜਾਓ ਸਿੱਧੂ ਪਿੱਛੇ ਹੋ ਕੇ। ਤੇ ਆ ਹੈਗੀ ਸਿੱਧੂ ਦੀ English reader book, sunshine reader, UKG B ਦੀਆਂ ਸਿੱਧੂ ਦੀਆਂ ਬੁੱਕਸ ਨੇ। ਤੇ ਹੈਗੀ ਹੈ English practice book, work book ਦੇ ਨਾਲ।
अच्छी।
ਤੇ ਇਹ ਹੈ ਸਿੱਧੂ ਦੀ ਮੈਥ ਪ੍ਰੈਕਟਿਸ ਬੁੱਕ। ਉਸ ਤੋਂ ਬਾਅਦ ਹੈਗੀ ਹੈ ਸਿੱਧੂ ਦੀ ਮੇਰੀ ਹਿੰਦੀ ਕਾਰਿਆ ਪੁਸਤਿਕਾ, ਇਹ ਹੈ ਸਿੱਧੂ ਦੀ ਹਿੰਦੀ ਵਰਕ ਬੁੱਕ। ਫਿਰ ਅਸੀਂ ਸਿੱਧੂ ਦੇ ਸਬਜੈਕਟ ਵਾਈਜ਼, ਕਿਉਂਕਿ ਇਹਦੇ 3 ਸਬਜੈਕਟ ਨੇ, ਇਸ ਕਰਕੇ ਇਹਨੂੰ 3 ਕਾਪੀਜ਼ ਲੱਗਣਗੀਆਂ, ਇਸ ਕਰਕੇ ਦੇਖੋ ਮਤਲਬ ਆ ਇਹਦੇ ਸਕੂਲ ਦੀਆਂ ਕੱਢੀਆਂ ਹੋਈਆਂ ਨੇ ਕਾਪੀ ਸਰਵਿਤਕਾਰੀ।
ਵਨ।
ਤੇ ਫਿਰ ਆਹ ਕਾਪੀ ਸਬਜੈਕਟ ਵਾਈਜ਼ ਕਵਰ ਚੜਾਉਣ ਵਾਸਤੇ ਅਸੀਂ ਲੈ ਆਏ ਸੀ ਕਵਰ। ਤੇ ਇਹਦੇ ਮੈਮ ਨੇ, ਸਿਦਕ ਦੇ ਮੈਮ ਨੇ ਕਿਹਾ ਸੀ ਕਿ ਤੁਸੀਂ ਵਾਟਰ ਕਲਰ, ਪੈਨਸਿਲ ਬਾਕਸ ਤੇ ਕਰਿਆਨ ਕਲਰਸ ਜਿਹੜੇ ਹੈਗੇ ਉਹ ਮੈਨੂੰ ਦੇ ਕੇ ਜਾਣੇ, ਜਦੋਂ ਵੀ ਉਹ ਕੋਈ ਵੀ ਸਕੂਲ 'ਚ ਜਦੋਂ ਕੋਈ ਐਕਟੀਵਿਟੀ ਕਰਾਉਣਗੇ ਤਾਂ ਹੈ ਨਾ, ਮਤਲਬ ਉਹ ਆਪ ਹੀ ਇਹਨੂੰ ਕੱਢ ਕੇ ਦੇ ਦੇਣਗੇ ਤਾਂ ਕਿ ਹੈ ਨਾ ਵੇਸਟ ਨਾ ਕਰੇ ਚੀਜ਼ਾਂ ਨੂੰ। ਤੇ ਗਾਇਸ, ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਆਪਣੀ 9th class ਦੀਆਂ ਬੁੱਕਸ। ਤੇ ਸਭ ਤੋਂ ਪਹਿਲਾਂ ਹੈਗੀ ਹੈ ਮੇਰੀ ਇੰਗਲਿਸ਼ ਗ੍ਰਾਮਰ ਦੀ ਬੁੱਕ 9th class ਦੀ।
grammar
ਫਿਰ ਹੈਗੀ ਹੈ ਮੇਰੀ ਇੰਗਲਿਸ਼ ਸਪਲੀਮੈਂਟਰੀ ਰੀਡਰ। ਫਿਰ ਆਉਂਦੀ ਹੈ ਮੇਰੀ ਮੈਥਮੈਟਿਕਸ, ਕਿੰਨੀ ਭਾਰੀ ਹੈ ਮੈਥ ਦੀ ਬੁੱਕ। ਫਿਰ ਆਉਂਦੀ ਹੈ ਮੇਰੀ ਕੰਪਿਊਟਰ ਸਾਇੰਸ ਦੀ ਬੁੱਕ।
ਆਈ।
ਫਿਰ ਆਉਂਦੀ ਹੈ ਮੇਰੀ ਪੰਜਾਬੀ ਵੰਨਗੀ। ਫਿਰ ਆਉਂਦੀ ਹੈ ਹੈਲਥ ਐਂਡ ਫਿਜ਼ੀਕਲ ਐਜੂਕੇਸ਼ਨ, ਇਸ 'ਤੇ ਹਲੇ ਜਿਲਦ ਚੜਾਉਣੀ ਹੈ ਹੈਗੀ। ਤੇ ਫਿਰ ਆਉਂਦੀ ਹੈ ਮੇਰੀ ਸਾਇੰਸ ਦੀ ਬੁੱਕ। ਫਿਰ ਆਉਂਦੀ ਹੈ ਮੇਰੀ ਸੋਸ਼ਲ ਸਾਇੰਸ ਦੀ ਬੁੱਕ।
ਇਹ ਵੀ ਬੜਾ ਪਿਆਰਾ।
ਮਤਲਬ ਇਹ ਹੈਗਾ ਮੇਰਾ ਸੋਸ਼ਲ ਸਾਇੰਸ ਦਾ ਪਾਰਟ 1 ਇਹ ਹੈਗਾ, ਇਹਦੇ ਵਿੱਚ ਹੈਗੀ ਜੀਓਗ੍ਰਾਫੀ, ਇਕਨੋਮਿਕਸ। ਤੇ ਇਹ ਹੈਗਾ ਸੈਕਿੰਡ ਪਾਰਟ, ਇਹਦੇ ਵਿੱਚ ਆਉਂਦੀ ਹੈ ਸਿਵਿਕਸ ਤੇ ਹਿਸਟਰੀ। ਤੇ ਪੰਜਾਬੀ ਦੀ ਸਿਹਤਮਾਲਾ, ਇੰਗਲਿਸ਼ ਮੇਨ ਕੋਰਸ ਬੁੱਕ, ਹਿੰਦੀ ਵਿਆਕਰਨ, ਹਿੰਦੀ ਪੁਸਤਕ। ਤੇ ਗਾਇਜ਼, ਇਹ ਸੀਗੀ ਸਾਡੇ ਦੋਨਾਂ ਦੀਆਂ ਬੁੱਕਸ, ਜਿਹੜੀਆਂ ਵੀ ਸੀਗੀਆਂ ਅਸੀਂ ਤੁਹਾਨੂੰ ਦਿਖਾ ਦਿੱਤੀਆਂ ਨੇਗੀਆਂ।
ਪਰ ਪੈਨ ਇਧਰ।
ਤੇ ਸਿੱਧੂ ਦੇ ਮੈਡਮ ਨੇ ਤਾਂ ਗਰੁੱਪ 'ਚ ਮੈਸੇਜ ਵੀ ਕਰਤਾ, ਉਹਨਾਂ ਨੇ ਕੰਮ ਵੀ ਭੇਜਤਾ। ਇਸ ਕਰਕੇ ਹੁਣ ਮੈਂ ਇਹਨੂੰ ਕਰਾਉਂਗੀ ਕੰਮ, ਤੇ ਪਹਿਲਾਂ ਇਹਨੂੰ ਕੰਮ ਹੀ ਕਰਾ ਦਿੰਦੇ ਹਾਂ, ਕਿਉਂਕਿ ਜੇ ਸ਼ਾਮ ਨੂੰ ਜਾਣਾ ਹੋਇਆ ਫਿਰ, ਜੇ ਅਸੀਂ ਸ਼ਾਮ ਨੂੰ ਗਏ ਲੈਣ ਮੇਰੀ ਪੈਂਟ ਤਾਂ ਇਹਦਾ ਰਹਿ ਜਾਊਗਾ।
ਇਹ ਮੈਂ।
ਵੈਸੇ ਜਾਣਾ ਤਾਂ ਹੈ ਕਿਉਂਕਿ ਕੱਲ੍ਹ ਤੋਂ ਸਕੂਲ ਲੱਗਣਗੇ, ਅੱਜ ਵੈਸੇ ਸਾਨੂੰ ਛੁੱਟੀ ਸੀਗੀ। ਤੇ ਗਾਇਸ, ਸਿੱਧੂ ਨੂੰ ਤਾਂ ਕੰਮ ਦੇਤਾ ਜਿਹੜਾ ਇਹਦੇ ਮੈਮ ਨੇ ਭੇਜਿਆ ਸੀਗਾ, ਤੇ ਹੁਣ ਇਹ ਕਰਨ ਲੱਗ ਗਿਆ। ਦੇਖੋ ਇਹਦੀ ਰਾਈਟਿੰਗ ਕਿੰਨੀ ਸੋਹਣੀ ਹੈ। Very good Sidhu.
Thank you.
Thank you, welcome welcome.
ਉਹ ਇਹਨੇ ਸੋਹਣਾ ਲਿਖਿਆ ਹੋਇਆ ਵਾਲਾ।
ਹਾਂ, ਕਿੰਨਾ ਸੋਹਣਾ ਲਿਖਿਆ। ਲਿਖ ਲਓ, ਲਿਖ ਲਓ, ਸਾਰਾ ਲਿਖ ਲਓ, ਫਿਰ ਸ਼ਾਮ ਤੱਕ ਕੰਮ ਵੀ ਬਹੁਤ ਹੈ।
ਇਹਦੇ ਬਾਅਦ।
ਇਹਦਾ ਵੀ ਦਿੱਤਾ ਹੋਇਆ ਦੋ ਬੁੱਕਾਂ ਦਾ, ਫਿਰ ਸ਼ਾਮ ਨੂੰ ਜਾਣਾ ਵੀ ਹੈ ਨਾ, ਜੇ ਰਹਿ ਗਿਆ। ਤੇ ਗਾਇਜ਼, ਪਾਪਾ ਆ ਗਏ ਨੇਗੇ ਤੇ ਹੁਣ ਅਸੀਂ ਜਾਂਦੇ ਆ। ਇੱਥੇ ਮੰਮਾ ਤੇ ਸਿੱਧੂ ਦੀ ਲੜਾਈ ਚੱਲੀ ਜਾਂਦੀ ਹੈ ਕਿਉਂਕਿ ਜਮਾ ਵੀ ਕਹਿਣਾ ਨਹੀਂ ਮੰਨ ਰਿਹਾ ਮੰਮਾ ਦਾ। ਚਲੋ ਚੱਲਦੇ ਹੈਗੇ ਫਟਾਫਟ, ਨਹੀਂ ਤਾਂ ਲੇਟ ਹੋ ਜਾਂਗੇ। ਬਹਿ ਜਾਓ, ਬਹਿ ਜਾਓ ਜਲਦੀ। ਚਲੋ ਚਲੋ। ਤੇ ਗਾਇਜ਼, ਪੈਂਟ ਤਾਂ ਲੈ ਲਈ ਹੈਗੀ ਤੇ ਹੁਣ ਜਾਂਦੇ ਹਾਂ ਸਿੱਧੂ ਦਾ ਬੈਗ ਲੈਣ। ਤੇ ਗਾਈਜ਼, ਅਸੀਂ ਸਿੱਧੂ ਦਾ ਬੈਗ ਵੀ ਲੈ ਲਿਆ ਤੇ ਦੇਖੋ ਇਹਨੇ ਐਨਕਾਂ ਵੀ ਲੈ ਲਈਆਂ, ਦੇਖੋ ਲਾਈ ਫਿਰਦਾ ਹਲੇ ਹਨੇਰੇ 'ਚ ਵੀ, ਉਹ ਵੀ ਬਲੈਕ।
ਹਨੇਰੇ 'ਚ ਹੀ ਲਾਈ ਫਿਰਦਾ ਐਵੇਂ ਵੱਜ ਕੇ ਕਾਸੇ 'ਚ ਡਿੱਗੂਗਾ।
ਹੋਰ ਤੇ ਮੰਮਾ ਨੇ ਦਵਾਈ ਵੀ ਲੈ ਲਈ ਹੈਗੀ।
ਐਤਵਾਰ ਮੈਂ ਲੈ ਲੂ ਛੁੱਟੀ, ਫਿਰ ਮੈਂ ਉਹਨੂੰ ਕਹਿ ਦੇਣਾ ਮੈਂ ਇਹੀ ਲਾ ਲੂ ਸਵੇਰੇ।
ਇਹ ਹੈਗੀ ਸ਼ਾਪ ਜਿੱਥੇ ਮੰਮਾ ਨੇ ਦਵਾਈ ਲਈ ਹੈ, ਡਾਕਟਰ ਹਰਭਜਨ ਸਿੰਘ, ਜਨਤਾ ਕਲੀਨਿਕ, ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਲੜਕੀਆਂ ਦੇ ਸਾਹਮਣੇ।
ਮੈਂ ਅੱਜ ਨਹੀਂ
ਆ ਜਾ ਸਿੱਧੂ।
ਕੱਲ ਨੂੰ ਦਿਲ ਕਹੂਗਾ ਉਹ ਸੋਮਵਾਰ ਸ਼ਾਮ ਤੋਂ।
ਹੁਣ ਮਾਰ ਕੇ ਦਿਖਾ ਦੇ ਮੈਨੂੰ। ਹੁੰਦਾ ਹੈਗਾ ਕੋਈ?
ਗਾਈਜ਼, ਮੈਂ ਤੁਹਾਨੂੰ ਤਾਂ ਦਿਖਾਈ ਨਹੀਂ ਸੀਗੀ ਆਪਣੀ ਪੈਂਟ ਸ਼ਰਟ ਤੇ ਮੈਂ ਹੁਣ ਤੁਹਾਨੂੰ ਦਿਖਾ ਦਿੰਨੀ ਹੈਗੀ। ਗਾਈਜ਼, ਇਹ ਹੈ ਮੇਰੀ ਡਰੈਸ, ਇਹ ਹੈਗੀ ਮਹਿਰੂਨ ਸ਼ਰਟ ਤੇ ਨਾਲ ਹੈਗੀ ਬਲੈਕ ਪੈਂਟ। ਗਾਈਜ਼, ਹੁਣ ਆਪਾਂ ਸਾਰਾ ਸਮਾਨ ਜਿਹੜਾ ਦਾਦੀ ਨੂੰ ਦਿਖਾ ਦਿੰਨੇ ਹੈਗੇ ਤੇ ਪਹਿਲਾਂ ਦਿਖਾਉਂਦੇ ਹਾਂ ਸਿੱਧੂ ਦਾ ਬੈਗ। ਆ ਲੋ ਦਾਦੀ, ਸਿੱਧੂ ਦਾ ਬੈਗ ਇਹਨੇ ਆਪ ਪਸੰਦ ਕੀਤਾ। ਸੋਹਣਾ ਹੈ ਨਾ? ਖੁੱਲਾ ਵੀ ਹੈ ਵਾਲਾ, ਤਿੰਨ ਜਿੱਪਾਂ ਵਾਲਾ ਹੈ।
ਹੂੰ।
ਓਏ ਹੋਰ ਉਹਦੀ ਜਿੱਪ ਖਰਾਬ ਹੋ ਗਈ ਸੀ, ਉਹ ਜਿਹੜਾ ਪੁਰਾਣਾ ਇਹਦਾ ਬੈਗ ਉਹ ਠੀਕ ਜਿਹਾ ਨਹੀਂ ਸੀਗਾ।
ਦੂਜਾ ਖਰਾਬ ਹੋ ਗਿਆ ਸੀ ਨਾ। ਸਵੈਟਰ ਮੈਂ ਲੈਣਾ। ਚੱਲ।
ਇਹਨੂੰ ਤਾਂ ਬਸ ਇਹਨੇ ਇੱਕ ਐਨਕ ਲੈ ਲਈ ਉੱਥੇ, ਉਹਦੇ ਮਗਰ ਪਿਆ ਰਿਹਾ। ਲੈ ਮੇਰੀ ਕਿੱਟ 'ਚ ਉਹਨੇ ਆ ਵੀ ਕੱਢਤਾ ਸਾਰਾ ਕੁਛ।
ਦੱਸੋ ਇੱਕ ਵਾਰ।
ਕੱਢਦੇ ਕੱਢਦੇ ਚੱਲ, ਇਹਦਾ ਕੀ ਕਰਨਾ, ਕੂੜੇ 'ਚ ਸੁੱਟੀ ਨਹੀਂ ਤਾਂ ਮੰਮਾ ਬੋਲਣਗੇ। ਮੇਰੀ ਡਰੈਸ ਦੀ ਪੈਂਟ,
ਕਾਟਨ ਦਾ ਬਸ ਆਹ ਖੁੱਲੀ ਪਾ ਕੇ ਦੇਖੀ ਇਹ?
ਆਹ ਸ਼ਰਟ ਹੈ, ਆਹ ਸ਼ਰਟ ਬਹੁਤ ਵਧੀਆ ਹੈਗੀ, ਫਿਟਿੰਗ ਇਹਦੀ ਜਮਾ ਵਧੀਆ ਆਈ ਹੈਗੀ ਤੇ ਆਹ ਡਿਜ਼ਾਈਨ ਬਣਿਆ ਹੋਇਆ ਇਹਦੀ ਬਾਹਾਂ ਤੇ।
ਨਹੀਂ, ਇਹ ਪਹਿਲਾਂ ਕੱਲ ਲਿਆਂਦੇ ਤੇ।
ਹੈਂ?
ਹੂੰ।
ਬਸ ਠੀਕ ਹੈ, ਕਾਟਨ ਦੇ ਫਿਰ ਤਾਂ।
ਲੈ
ਹਾਂ ਵਧੀਆ, ਠੀਕ ਹੈ।
ਮੰਗ ਲੈਂਦਾ ਹੋਰ।
ਆ ਵੀ ਠੀਕ ਹੈ ਫਿਰ ਤਾਂ, ਖੁੱਲੀ ਜਿਹੀ ਚਾਹੀਦੀ ਇੰਨੀ ਕੁ ਬਾਹਲੀ ਟਾਈਟ ਨਾ।
ਹਾਂ, ਖੁੱਲੀ ਲਿਆਂਦੀ ਆ, ਨਹੀਂ ਤਾਂ ਉਹ ਤਾਂ ਟਾਈਟ ਦੇ ਰਹੇ ਸੀ, ਮੈਂ ਕਿ ਨਹੀਂ ਖੁੱਲੀ ਵਾਲੀ ਦੇ ਦਿਓ।
ਚਲ ਵਧੀਆ ਲੈ।
ਗਾਈਜ਼, ਖਾਣਾ ਆ ਗਿਆ ਹੈ, ਦਾਲ ਨਾਲ ਚੌਲ। ਗਾਈਜ਼, ਰੋਟੀ ਤਾਂ ਖਾ ਲਈ ਸੀ ਤੇ ਮੰਮਾ ਹੁਣ ਭਾਂਡੇ ਮਾਂਜ ਰਹੇ ਨੇਗੇ। ਤੇ ਹੁਣ ਅਸੀਂ ਆਪਣੇ ਬੈਗ ਜਿਹੜੇ ਹੈਗੇ ਉਹ ਪੈਕ ਕਰਾਂਗੇ। ਸਿੱਧੂ ਦਾ ਕਰ ਦੂੰਗੀ, ਮੈਂ ਆਪਣਾ ਕਰ ਲੂੰਗੀ। ਤੇ ਅੱਜ ਦਾ ਵਲੌਗ ਅਸੀਂ ਇੱਥੇ ਐਂਡ ਕਰਦੇ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਇਸ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦ ਤੱਕ take care and bye bye. ਕੀ ਗਵਾਚ ਗਿਆ ਸਿੱਧੂ ਤੇਰਾ? ਕੀ ਹੋ ਗਿਆ? ਕੌਣ ਬੋਲੀ ਜਾਂਦਾ? ਕਿੱਥੋਂ ਕੋਈ ਬੋਲੀ ਜਾਂਦਾ, ਕਿੱਥੋਂ ਕੋਈ ਬੋਲੀ ਜਾਂਦਾ?